ਬੈਲਟ ਢਿੱਲਾ ਹੈ ਤੁਹਾਡਾ। ਵਧਾਉਣਾ ਪਊਗਾ ਮਾੜਾ ਜਿਹਾ। ਤੁਹਾਡੇ ਕਿਹੜਾ ਕਿਹੜਾ ਆਂਦਾ ਸੀ ਰਾੜਾ ਜਿਹੜੇ ਵੀਡੀਓ 'ਚ ਦਿਖਾਉਂਦੇ ਸੀ, ਉਹ ਦਿਓ ਕੱਢ ਕੇ।
ਉਹ ਤਾਂ ਨਿੱਕੇ ਨਿੱਕੇ ਨੇ ਰਾੜਾ।
ਉਹ ਦੇ ਇਹਨਾਂ ਨੂੰ।
ਯਾਰ ਰਾੜ ਪਤਾ ਨੀ ਕਿੱਥੇ ਹੜ ਦਿੱਤੀ ਨੇ।
ਕਿਹੜੀ?
ਉਹ ਜਿਹੜੀ ਯਾਰ ਇਹਦੇ ਨਾਲ ਹੈਗੀ।
ਦੇ, ਰਾੜ ਤਾਂ ਆਪਾਂ ਨੂੰ ਦੇਣੀ ਪੈਣੀ ਹੈ।
ਰਾੜ।
ਜੇ ਰਾੜ ਦੇ ਬਿਨਾਂ ਸਾਰ ਸਕਦੇ ਤਾਂ ਪੁੱਛ ਲੈਣਾ ਆਪਾਂ। ਬਿਨਾਂ ਸਰ ਜੂਗਾ?
ਰਾੜ ਫਿਰ ਆਹ ਪਈ ਆ, ਸਿੱਧੀ ਹੋ ਜੂਗੀ। ਉਹ ਸਿੱਧੀ ਕਰਾ ਲਾਂਗੇ।
ਯਾਰ ਰਾੜ ਪਤਾ ਨੀ ਕਿੱਥੇ।
ਜੱਲੇ ਲੱਭ ਕੇ ਲੈ, ਇੰਨੀਆਂ ਰਾੜਾਂ ਹੁੰਦੀਆਂ ਆਪਣੇ ਕੋਲ। ਜਾਂ ਸ਼ਾਵਟ ਦੇ ਦੇ ਨਾਲ ਕੋਈ, ਹੋਰ ਕੀ ਹੈ।
ਮਸ਼ੀਨਾਂ ਵਾਲਿਆਂ ਕੋਲ ਸਵਾਲ ਦਾ।
ਹਾਂ, ਸ਼ਾਵਟ ਦੇ ਦਈਏ। ਇਹ ਡਰਾਈਵਰ ਇਹਨੇ ਲੈ ਕੇ ਜਾਣੀ ਹੈ ਮਸ਼ੀਨ।
ਡਰਾਈਵਰ ਸਾਡੇ ਤੋਂ, ਇਹਨਾਂ ਜ਼ਰੂਰ ਵੀਡੀਓ ਫੇਸਬੁੱਕ ਤੇ ਪਾਵੇ, ਬੰਦੇ ਬਹੁਤ ਵਧੀਆ।
ਨਹੀਂ ਯਾਰ, ਫੇਰ ਹੀ ਵਾਰ ਤੁਹਾਡੇ ਡਰਾਈਵਰ ਤੁਰੇ ਫਿਰਦੇ ਨਾਲ।
ਨੰਬਰ ਨਹੀਂ ਦੇਣਾ ਲੈਂਦਾ ਉਹ, ਤੂੰ ਹੋਰ ਪਟਾ ਦੇ ਕਿਤੇ।
ਨਹੀਂ, ਨਹੀਂ।
ਉਹਦੇ ਪੱਟੇ ਜਾਣ ਸਾਡੇ ਕਿਉਂ।
ਸਾਰਿਆਂ ਦੇ ਇੱਕ ਹੀ ਪਿੰਡ ਆ ਤੁਹਾਡਾ ਕਿ ਅਲੱਗ ਅਲੱਗ ਹੈ?
ਪਰ ਅਲੱਗ ਹੀ ਹੈ, ਨਾਲ ਨਾਲ ਹੀ।
ਕਿਹੜਾ ਪਿੰਡ ਆ?
ਪਿੰਡ ਪੱਧਰੀ ਆ।
ਅੱਛਾ ਜੀ, ਠੀਕ ਹੈ। ਪੱਧਰੀ ਜਾ ਰਹੀ ਹੈ ਮਸ਼ੀਨ, ਹੈਂ। ਚਲੋ ਕਦੇ ਤਾਂ ਆਏ ਤਾਂ ਅਸੀਂ ਦੇਖਾਂਗੇ, ਆਵਾਂਗੇ।
Welcome.
ਹਾਂ। ਬੈਲਟ ਟਾਈਟ ਕਰ ਮਾੜੀ ਜਿਹੀ।
ਚੱਲ ਬੁੱਗੇ।
ਕਿਹੜੀ ਬੇਦਰੀ ਵੀਰ?
ਆਪਣੀ।
ਬਾਕੀ ਯਾਰ।
ਲੋ ਕਰ ਦੇ ਮਾੜਾ ਜਿਹਾ, ਹਾਈ ਕਰ। ਚੱਲ ਤੂੰ ਨਟ ਘੁਮਾ ਤੋਂ, ਨਟ ਘੁਮਾ ਦੇ ਨਾ ਦੂਜੇ ਪਾਸੇ, ਦੂਜੇ ਪਾਸੇ ਘੁਮਾ ਇੱਧਰ। ਚੱਲ ਬਸ, ਹੁਣ ਲੋ ਕਰ।
ਹੁਣ ਕਰ ਹਾਈ। ਹਾਈ ਲੋ ਕਰੀਏ।
ਲਾਈ ਚੱਲ, ਹਾਈ ਲੋ ਕੀਤੀ ਚੱਲ। ਚੱਲ, ਥੋੜਾ ਜਿਹਾ ਹੋਰ ਕਰ ਲੈ।
ਬਸ, ਲੋ ਕਰ ਦੇ।
ਬੰਦ ਕਰ ਦੇ।
ਹੋ ਗਿਆ ਸਹੀ।
ਤੁਹਾਡੇ ਲਈ ਕਿਹੜੇ ਬੰਦੇ ਨੇ combine? ਹੈਂ ਬਾਈ, ਤੂੰ ਲਈ ਆ? ਤੇ ਇਹ ਤੁਹਾਡੇ ਆਪਸ ਵਿੱਚ ਹੀ ਨੇ, ਤੁਸੀਂ ਸਾਰੇ ਆਪਸ ਵਿੱਚ ਹੀ?
ਚਾਚੇ ਤਾਇਆਂ ਦੇ ਮੁੰਡੇ ਆ।
ਅੱਛਾ, ਅੱਛਾ, ਹਾਂ, ਖੁਸ਼ੀ ਹੁੰਦੀ ਹੈ ਨਾ, ਕੋਈ ਚੀਜ਼ ਕੋਈ ਵੀ ਲਈਏ ਨਾ, ਖੁਸ਼ੀ ਹੁੰਦੀ ਨਾਲ ਜਾਣ ਦੀ। ਅਸੀਂ ਵੀ ਅੱਠ ਕੁ ਬੰਦੇ ਲੈ ਕੇ ਗਏ ਸੀ ਵੈਸੇ ਜਦੋਂ ਲਿਆਂਦੇ ਆ, ਬਾਕੀ ਦੋ ਸੀ ਅਸੀਂ। ਤੇ ਦੋ ਦਿਨ ਤਲਵੰਡੀ ਰੁਕੇ ਆ, ਦਸ਼ਮੇਸ਼ ਦਾ ਇੰਜਣ ਰਸਤੇ ਸੀਜ਼ ਮਾਰ ਗਿਆ ਸੀ। ਤਲਵੰਡੀ ਤੋਂ ਅੱਗੇ ਆ ਕੇ ਨਾ, ਉੱਥੇ ਫਿਰ ਇੰਜਣ ਉੱਥੇ ਹੀ ਕਰ ਲਿਆ ਸੀ ਓਵਰ ਹੀ। ਫਿਰ ਲਿਆਏ ਘਰੇ। ਹਾਂ।
ਰਾੜ ਫੜ ਯਾਰ।
ਚਾਬੀ ਨਾਲ ਹੀ ਕੱਸੀ ਆ।
ਬਸ ਛੱਡ ਮੇਰਾ।
ਇਹ ਵੀ ਥੱਕਿਆ ਪਿਆ ਮੁੰਡਾ।
ਚੱਲ ਵੀ।
ਅੱਗੋਂ
ਅੱਗੇ ਬੁੱਗੇ ਢਿੱਲਾ ਕਰ।
ਅੱਗੇ ਬਹੁਤ ਆ।
ਠੰਡ ਬੜੀ, ਸੱਟ ਸੁੱਟ
ਰਾੜ ਨਾ ਤੋੜਦੀ।
ਪਿੱਛੇ ਵੇ, ਪਿੱਛੇ ਮੈਂ ਖਤਮ ਹੋ ਗਈ ਦੋਵਾਂ ਦੀ। ਉਹ ਤਾਂ ਨਾੜ ਨੂੰ ਤਾਂ ਨਹੀਂ ਰੜਿਆ ਹੈਗਾ।
ਵੇਖੀਏ। ਨਹੀਂ, ਨਹੀਂ।
ਇਹ ਤੈਨੂੰ ਜ਼ੋਰ ਨਹੀਂ ਲੱਗਾ ਸਹੀ। ਇਹ ਟੇਢੀ ਪਾ ਇਹਨੂੰ ਰਾੜ।
ਨਹੀਂ, ਨਹੀਂ, ਉਹ ਬੈਲਟ ਟਾਈਟ ਹੋ ਗਈ।
ਨਹੀਂ, ਸਹੀ ਆ, ਬਸ ਕਰ।
ਟਾਈਟ ਹੋ ਗਈ ਨਾ ਹੋਵੇ।
ਹਾਂ। ਕੋਈ ਹੋਣਾ ਉਹ ਮਾੜੀ।
ਹੁਣ ਘੁੰਮੇਗਾ ਤੇ ਸੈੱਟ ਹੋ ਜੂਗੀ।
ਕਰ ਰਹੇ ਹੁੰਦੇ।
ਇਹ ਵੈਸੇ ਥੋੜੀ ਲੋ ਹੀ ਰੱਖਣੀ, ਢਿੱਲੀ ਚਾਹੀਦੀ ਹੈ ਬੈਲਟ। ਜਦੋਂ ਭਾਈ ਮਾਰਦੇ ਨੇ ਫਿਰ ਜ਼ੋਰ ਬੜਾ ਪੈਂਦਾ ਸ਼ਾਫਟਾਂ ਤੇ।
ਨਿੱਕਾ
ਤੂੰ ਕੈਮਰਾ ਹੀ ਤੋੜ ਦੇਣਾ ਸੀ ਮੇਰਾ ਹੁਣੇ।
ਰੈਂਚ ਪੈਣਾ ਆਵੇ ਥੱਲੇ ਪਿਆ।
ਇਹ ਨਟ ਬੜੇ ਗੰਦੇ ਹੁੰਦੇ ਨੇ, ਜਾਂ ਚਾਬੀ ਨਹੀਂ ਸਹੀ ਹੁੰਦੀ ਇਹਨਾਂ ਦੀ।
ਕੀਤੇ ਪਏ ਨਾਲ।
ਖਰਾਬ ਆ।
ਨਹੀਂ, ਖਰਾਬ ਨਹੀਂ, 36 40 ਚਾਬੀ ਲੱਗਦੀ ਨਹੀਂ ਇਹਨਾਂ ਨੂੰ, ਨਹੀਂ ਅਸਲ 'ਚ। ਇਹਨੂੰ ਇਹ ਹੁੰਦਾ ਪਾਈਪ ਰੈਂਚ ਵਾਸਤੇ ਨਟ।
ਵੱਜੂ ਨਾ ਨਾਲ ਦਾ।
ਕੀ?
ਹਾਈ ਲੋ ਕਰਕੇ ਵੇਖ ਲੈ।
ਉਹ ਨਾੜ ਉਤਲਾ।
ਉਤਲਾ ਮਾੜੀ
ਚਾਬੀ ਆਈ ਰੱਖਣੀ ਪੈਣੀ ਪੂਰੇ।
ਇੱਕ ਵਾਰ ਸਟਾਰਟ ਕਰ ਲਓ, ਬੈਲਟ ਟਾਇਟ ਦੋਵੇਂ ਬਰਾਬਰ ਹੋ ਜਾਣਗੇ, ਪਤਾ ਲੱਗ ਜਾਏਗਾ।
ਵੇਖ ਲੈ ਆਪਾਂ ਨਾਲੇ ਆ ਦੂਜਾ, ਨਾਲੇ ਉੱਤੇ ਸਟਾਰਟ ਕਰ, ਨਾਲੇ ਬ੍ਰੇਕ ਵੇਖੀਏ। ਆ ਮਾੜਾ ਜਿਹਾ 24 ਦਾ ਨਾਲ ਲਾ, ਆ ਨਾਲ ਲਾ 24 ਦਾ। ਨਹੀਂ ਯਾਰ।
ਆ ਢਿੱਲਾ ਟਰੱਕ।
ਆਹ ਨੱਪ ਉਹਨੂੰ ਬ੍ਰੇਕ ਨੂੰ।
ਬ੍ਰੇਕ ਨਾ ਖੋਲਿਆ।
ਨੱਪ।
ਜਾਂ ਆਪਣਾ ਲੈ।
ਉਹ ਬ੍ਰੇਕ ਆਖ ਲਈ ਹੁਣ ਤਾਂ। ਉਧਰਲਾ ਕਾਸ ਦੇ, ਉਧਰ ਵਾਲਾ।
ਉਹ ਢਿੱਲਾ ਕੀਤਾ ਪਿਆ।
ਉਹ ਪਤਾ ਨਹੀਂ ਢਿੱਲਾ ਕੀਤਾ ਕਿਵੇਂ।
ਥੋੜਾ ਵੱਡਾ ਲਿਆਉਣਾ ਪੈਣਾ।
ਮਾਰੀ ਆ, ਮਾਰੀ ਤੇ ਜਾ ਹਵਾ।
ਕਿਹੜਾ ਪਿੰਡ ਹੈ ਜੀ ਆਪਣਾ?
ਪੱਧਰੀ।
ਪੱਧਰੀ, ਇਹ ਕਿੱਥੇ ਹੀ ਰਹਿ ਗਿਆ ਜੀ?
ਫਿਰੋਜ਼ਪੁਰ ਦੇ ਨਾਲ ਹੀ ਹੈ।
ਅੱਛਾ, ਅੱਛਾ, ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਵੀਰ ਜੀ, ਸਵਾਗਤ ਹੈ ਤੁਹਾਡਾ ਆਪਣੇ ਨਵੇਂ ਬਲੌਗ 'ਚ। ਤੇ ਆਪਾਂ ਜੀ syan ਮਸ਼ੀਨ ਸੇਲ ਕੀਤੀ ਆ ਤੇ ਅੱਜ ਬੰਦੇ ਆਏ ਜੀ ਲੈਣ। ਤੇ ਬੰਦੇ ਵੀ ਤਕਰੀਬਨ ਪੰਜ ਛੇ ਆਏ ਆ ਠੰਡ ਦੇ ਵਿੱਚ, ਸਵੇਰੇ 8 ਵਜੇ ਆ ਕੇ ਠਾ ਲਿਆ ਇਹਨਾਂ ਨੇ।
ਚੱਲ। ਉੱਥੇ ਕੁ ਰੱਖ ਜਿੱਥੇ ਕਟਰ ਆ, ਉੱਥੇ ਕੁ ਲਾਈਂ ਸਰਾੜ।
ਚੱਲ ਮਾਰ ਓਏ।
ਬੰਦੇ ਥੋੜੇ ਦਿਮਾਗੀ ਲੱਗਦੇ ਆ ਹਨਾ, ਲੱਗਦਾ ਵੀ ਪੂਰੇ ਡਰਾਈਵਰ ਫੁੱਲ ਜੇ ਤੁਸੀਂ। ਆਪਣੇ ਕਿੰਨੀਆਂ ਕੰਬਾਈਨਾਂ ਪਹਿਲੇ? ਹੈਂ?
ਛੇ ਨੇ ਸਾਡੇ ਕੋਲ।
ਅੱਛਾ, ਛੇ। ਚਲੋ ਵਧੀਆ ਗੱਲ ਹੈ।
ਬਣਿਆ ਮਾੜਾ ਮੋਟਾ ਕਿ ਨਹੀਂ? ਚੱਲ ਛੱਡੀ, ਨੱਪ ਕੇ ਰੱਖ ਮਾੜਾ ਜਿਹਾ।
ਬਣਾ ਕੇ ਨੱਪ ਪੈਡਲ। ਨੱਪ ਲਾ।
ਨੱਪ। ਕੋਈ ਹੋਇਆ ਨਹੀਂ, ਫਰਕ ਪਿਆ ਨਹੀਂ?
ਨੱਪ ਕੇ ਰੱਖੀਂ।
ਨਿਕਲ ਜਾਣੀ ਮਾੜਾ ਗਰੀਸ ਵਾਲਾ। ਮਾੜਾ ਗਰੀਸ ਵਾਲਾ ਹੈਗਾ।
ਖੋਲ ਇਹਨੂੰ।
ਬਣਾ ਲਈ ਬ੍ਰੇਕ, ਇਹ ਨਾ ਕਿਤੇ ਮੈਨੂੰ ਆਪ ਨੂੰ ਬਣਾਉਣੀ ਪਵੇ।
ਚੱਲ ਮਾਰ, ਮਾਰ। ਤੈਨੂੰ ਕਹਿਣਾ।
ਹੈਂ?
ਇਹ ਤੇਲ ਪੂਰਾ ਆਇਆ ਨਹੀਂ।
ਤੇਲ ਨਾ, ਤੇਲ ਦੀ ਸਪਲਾਈ ਆਉਂਦੀ ਨਹੀਂ।
ਵਿਚਾਲੇ ਵਾਲੀ ਬਣਾ ਲਓ।
ਬ੍ਰੇਕ ਦੇ।
ਬਾਹਰ ਹੀ ਕੱਢੀ ਸੀ।
ਉਹਨਾਂ ਨੂੰ ਦੱਸ ਦੇਣਾ ਫਿਰ।
ਚੱਲ ਮਾਰ ਕੇ ਰੱਖੀਂ ਬਸ।
ਇੱਕ ਵਾਰ ਯਾਰ ਮਾੜੀ ਮੋਟੀ ਬਣਨੀ ਆ, ਬਾਅਦ ਵਿੱਚ ਇਹਨੇ ਬਣਨਾ ਬ੍ਰੇਕ ਨੇ।
ਬਣਾਉਣੀ ਪੈਣੀ ਚੰਗੀ ਤਰ੍ਹਾਂ।
ਹਾਂ।
ਕੀਤੀ ਨਾ।
ਬ੍ਰੇਕਾਂ ਦਾ ਬਹੁਤ ਇਹਨਾਂ ਤੇਲ ਮੁਕਾ ਮੁਕੂ ਕੇ ਤੇ ਬ੍ਰੇਕਾਂ ਖਤਮ ਹੀ ਕਰ ਦਿੱਤੀਆਂ ਨੇ, ਫਿਰ ਪਾਇਆ ਹੈ ਕੋਈ ਨਹੀਂ ਤੇਲ।
ਤੇ ਸ਼ਾਰਟ ਤਾਂ ਸਹੀ ਆ, ਪਰਾਲੀ ਦੇ ਵਿੱਚ ਹੀ ਬਣਾ ਲਈਏ। ਉਹਨੂੰ ਲਾ ਲਾ ਪੁਲੀ ਨੂੰ।
ਬੈਲਟ ਬਦਲਣੀ ਆ?
ਕਿੱਥੇ ਈ?
ਹਾਂਜੀ, ਬਦਲਣ ਲੱਗੇ।
ਅੱਛਾ, ਬਦਲ ਦੇ। ਬਾਹਰ ਫਿਰ ਕਦੋਂ ਜਾ ਰਹੇ ਹੋ? ਕੰਬਾਈਨਾਂ ਲੈ ਕੇ?
ਫਰਵਰੀ ਜਾ।
ਹੈਂ?
ਫਰਵਰੀ ਜਾ।
10 ਦਿਨ ਨੂੰ ਚਲੇ ਜਾਣਾ?
ਨਹੀਂ, ਨਹੀਂ।
ਹੋਰ?
ਲੱਗ ਜਾਣਾ ਮਹੀਨਾ।
ਆਪਣੇ ਤਾਂ ਉੱਥੇ ਬਾਹਰ ਹੀ ਖੜੀਆਂ ਨੇ, ਅਸੀਂ ਤਾਂ ਟ੍ਰੇਨ ਹੀ ਚੜ੍ਹਨਾ ਇੱਥੋਂ। ਹੈਂ? ਅਸੀਂ ਅਗਾਂਹ ਨਹੀਂ ਜਾਣਾ ਐਮਪੀ, ਪਿਛਲੀ ਵਾਰ ਘਾਟਾ ਪੈ ਗਿਆ ਉੱਥੋਂ। ਇਹ ਕੋਟਾ ਕੋਟਾ ਹੀ ਲਾਵਾਂਗੇ ਸਰੋਂ ਸਰੋਂ ਛੋਲਿਆਂ ਦੇ। ਇਹ ਆਪਾਂ ਤਾਂ ਮੈਨੂੰ ਲੱਗਦਾ 12 ਦੀ ਪੁਲੀ ਤੇ ਲਿਆਏ ਸੀ ਨਾ, ਹਨਾ? ਕਿ ਬਦਲੀ ਸੀ? ਹਾਂ ਜੀ।
ਆ 13 ਦੀ ਨਹੀਂ, 12 ਦੀ।
ਨਹੀਂ, ਐ ਸਿੰਧੂ, ਆਪਾਂ ਪੁਲੀ ਬਦਲੀ ਸੀ ਕਿ ਇਹ ਤੇ ਲਿਆਏ ਸੀ? ਹੋਰ।
ਇਹ ਨਾ
ਰਾੜ ਆ ਨੱਪ ਲਈ ਟਾਇਰ ਆ।
ਹਾਂ।
ਆ ਵੇ ਕੱਟ ਬਣਾਇਆ ਸੀ ਮੈਂ ਤਾਂ ਵੈਸੇ, ਆ ਵੇ ਥੋੜਾ ਜਿਹਾ। ਇੱਥੇ ਵੀ ਮੈਂ ਪਾ ਦਿੰਦੇ ਸੀ। ਕਿਵੇਂ ਹੋਇਆ ਨਹੀਂ ਕੋਈ ਹੱਲ? ਹਾਂ ਬਾਈ।
ਹਵਾ ਖਾਲੀ ਆਈ ਜਾਂਦੀ ਏ, ਤੇਲ ਨਹੀਂ ਆਉਂਦਾ।
ਉਹ ਫਿਰ ਤੇਲ ਉੱਥੇ ਚੜ੍ਹਦਾ ਨਹੀਂ ਹੋਣਾ, ਉਹ ਵਲ ਜਿਹਾ ਬਣਿਆ ਖੜਾ ਨਾ। ਇੰਨੇ ਨਾ ਕਾਲੇ ਕਾਲੇ ਹੈ, ਇਹਨਾਂ ਨੱਪ ਹੌਲੀ ਹੌਲੀ, ਹਾਂ।
ਆਹ ਵਲ ਜਿਆਦੇ ਪਾਈ ਟਾਇਰ।
ਉਹਨੂੰ ਸਾਹ ਲੈਣ ਤਾਂ ਕਰ ਉੱਪਰੋਂ। ਫਿਰ ਚੱਲੂਗਾ। ਹੋ ਗਈ?
ਕਿਆ ਫਰਕ ਕਿ ਨਹੀਂ?
ਨੱਪ ਕੇ ਰੱਖੀ ਏ।
ਨੱਪੀ।
ਤੂੰ ਡਰਮ ਨੂੰ ਮਾੜਾ ਲਾ ਕੇ ਵੇਖ ਹੱਥ ਨਾਲ।
ਹੁਣ ਬਣੂ ਗੱਲ।
ਹਾਂ, ਹੁਣ ਨਿਕਲਣੀ ਹਵਾ।
ਇੱਕ ਵਾਰੀ ਏਦਾਂ ਮਰਵਾ ਪੈਡਲ ਖੁੱਲ੍ਹੇ ਤੇ।
ਖੜ ਜਾ, ਖੜ ਜਾ, ਹੁਣ ਬਣੂਗੀ।
ਚੱਲ।
ਚੱਲ।
ਪੈਪ ਖਾਲੀ ਤੇ ਹਵਾ ਪਈ ਬੜੀ ਪਈ।
ਕਿਵੇਂ? ਇਹਨੂੰ ਡਰਮ ਨੂੰ ਵੇਖੀ ਹੱਥ ਨਾਲ ਲਾ ਕੇ।
ਲਾ ਕੇ।
ਨੱਪ ਕੇ ਰੱਖ ਤੂੰ।
ਨੱਪ ਕੇ ਰੱਖੀ।
ਨਹੀਂ ਬਣੀ। ਡਰਮ ਹੱਲੀ ਜਾਂਦਾ ਹੈ। ਹੈਂ? ਇਵੇਂ ਹੁਣ ਸੀ।
ਮੈਨੂੰ ਲੱਗਦਾ ਤੁਹਾਡਾ ਕੰਮ ਨਹੀਂ ਉਹ ਕਰਦਾ ਪੁਰਜਾ।
ਹਾਂ।
ਇਹ ਹਵਾ ਜੀ ਤੇ ਵਿੱਚ ਕੱਢਦਾ ਉਹ।
ਉਰਲੇ 'ਚ ਪੈਪ ਲੱਗੀ ਕਿ ਉਦਾਂ ਬਹੁਤ ਤੋਰ ਤਾ?
ਉਹਦਾ ਤੇਲ ਨਹੀਂ ਆਉਂਦਾ ਪਿਆ ਹਨਾ, ਹਵਾ ਹੀ ਆਈ ਜਾਂਦੀ ਏ। ਪੈਪ ਖਾਲੀ ਸੀ ਮੈਨੂੰ ਲੱਗਦਾ। ਇੱਕ ਵਾਰੀ ਹੋਰ ਨਪਾ ਲਾ।
ਹਰ ਵਾਰੀ ਹਵਾ ਤਾਂ ਨਿਕਲੀ ਜਾਂਦੀ।
ਇੱਕ ਵਾਰੀ ਹੋਰ ਨਪਾ ਲੈ ਨਾ।
ਤੇਲ ਨਹੀਂ ਨਾ ਆਉਂਦਾ, ਤੇਲ ਆਊ ਤਾਂ।
ਛੱਡ ਕੇ ਨੱਪ ਹਾਂ ਇੱਕ ਵਾਰੀ ਹੋਰ। ਹੁਣ ਕਿਵੇਂ?
ਬੰਦੇ ਕੋਈ ਪੁਲੀ ਬਦਲਣ ਦੇ ਪਿੱਛੇ ਮਸ਼ੀਨ ਵੀ ਚਲਾ ਰਹੇ।
ਕਿਹੜੇ ਤੇ ਕਢਾਉਣੀ? ਉਹਦਾ ਟੁੱਟਾ ਹੋਇਆ ਫਿਰ।
ਥੱਲੇ ਡਿੱਗ ਪਈ ਹੁਣ।
ਉਹਦਾ ਟੁੱਟਾ ਹੋਇਆ ਵਾ।
ਪੈ ਗਈ ਹੁਣ ਕੋਈ ਨਹੀਂ।
ਛੱਡ ਦੀ
ਨਿਗਾਹ ਤਾਂ ਦਿੱਤੀ।
ਥੱਲੇ ਡਿੱਗ ਪਈ ਹੁਣ।
ਕਿੰਨੀ ਕੁ ਫਰਕ ਹੈ?
ਕਰਾਓ ਨਾਲ ਕੰਮ। ਆਹ ਦੋਵੇਂ ਡਰਾਈਵਰ ਜਿਨ੍ਹਾਂ ਚਲਾਈ ਆ ਮਸ਼ੀਨਾਂ, ਪੁੱਛੋ ਕੀ ਪਾਣੀ ਪਾਉਂਦੇ ਆ ਜਿਹੜੇ ਕੀ।
ਅਸੀਂ ਬਾਹਰ ਚਲਾ ਕੇ ਚਲਾਈ।
ਹੋਰ।
ਬੰਦ ਕਰ ਪਹਿਲਾਂ।
ਕੀ?
ਤੂੰ ਚਲਾਉਂਦਾ ਰਿਹਾ ਆਹ ਮਸ਼ੀਨ? ਹੈਂ? ਆਹ ਹੀ ਬੰਦਾ ਆਹ ਚਲਾਉਂਦਾ ਰਿਹਾ। ਵੀ ਦੱਸ।
ਤੇ ਬਾਈ ਕੋਈ ਜਾ ਕੇ ਕੱਢ ਲਾਂਗੇ।
ਸਿਰਾ, ਸਿਰਾ।
ਨਹੀਂ, ਨਹੀਂ, ਚਲੋ ਪੁੱਛ ਤਾਂ ਲਈਏ ਜੇ ਕੋਈ ਹੈਗਾ ਫਰਕ।
ਇਹ ਦੇਖ ਲੈ, ਇਹ ਬੰਦਾ ਨਾ, ਇਹ ਲਗਾਇਆ ਸੀ ਰੋਟੀਆਂ ਦਾ ਉੱਥੇ ਬਾਹਰ, ਰੋਟੀਆਂ ਤੇ ਲਗਾਇਆ ਇਹ ਬੰਦਾ, ਤੇ ਇਹ ਡਰਾਈਵਰੀ ਕਰਦਾ ਰਿਹਾ, ਹਿਸਾਬ ਲਾ ਲੈ, ਨਾਲ ਰੋਟੀਆਂ ਬਣਾ ਕੇ ਦਿੰਦਾ ਸੀ, ਇੰਨਾ ਦਿਮਾਗ ਇਹਦਾ, ਮਸ਼ੀਨ ਵੀ ਚਲਾਉਂਦਾ ਰਿਹਾ।
ਜਾਂ 16 17 ਦੇ ਦੇ ਜਾਂ 36 41।
ਸਾਨੂੰ ਅਸੀਂ ਕਈ ਵਾਰ ਡਰਾਈਵਰ ਲੈ ਜਾਈਦਾ ਤੇ ਰੋਟੀਆਂ ਪਕਾਉਣ ਤੇ ਰੱਖੀ ਦੇ, ਜਦੋਂ ਵੱਲ ਨਹੀਂ ਆਉਂਦਾ।
ਵੇਖ ਲੈ, ਇਹ ਰੋਟੀਆਂ ਬਣਾਉਂਦਾ ਤੇ ਮਸ਼ੀਨ ਵੀ ਚਲਾਉਂਦਾ ਸੀ ਫੁੱਲ। ਅਸੀਂ ਤੇ ਨਾ ਆਖਿਆ ਤੂੰ ਮਸ਼ੀਨ ਤੇ ਆ ਜਾ ਤੇ ਰੋਟੀਆਂ ਤੇ ਛੱਡ ਪਰੇ।
ਇੱਕ ਦੋ ਵਾਰ ਲੱਗਿਆ ਸੀ ਤੇ ਡਰਾਈਵਰ ਕਹਿ ਕੇ ਰਹੇ ਸੀ, ਚਲਾਉਣੀ ਨਾ ਆਈ ਤੇ ਫੇਰ ਅਸੀਂ ਰੋਟੀਆਂ ਪਕਾਉਂਦੇ ਰਹੇ।
36 41।
ਖੁੱਲ੍ਹਾ ਨਹੀਂ ਉਹ ਵੱਡਾ।
ਨਹੀਂ, ਨਹੀਂ, ਵੱਡਾ ਨਹੀਂ।
ਠੰਡ ਤਾਂ ਫਿਰ ਹੈਗੀ ਆ।
ਹੁਣ ਤੇਲ ਇੱਥੋਂ ਦੀ ਕਿਵੇਂ ਪਾਏ?
ਹਾਂ, ਜਾਂ ਬੇਦਾ ਹੁਣ ਖੜਨ ਦਾ ਨਾ ਬੇਇੱਜ਼ਤੀ ਵਾਲਾ।
ਬੇਇੱਜ਼ਤੀ ਨੂੰ ਆਂਹਦੇ ਪਾਣੀ ਪਾਉਂਦੇ ਰਹੇ, ਮੈਂ ਕਿਹਾ ਕੀ ਵੀ ਤੁਸੀਂ ਚਲਾਉਂਦੇ ਰਹੇ, ਤੂੰ ਚਲਾਉਂਦਾ ਰਿਹਾ ਇੱਥੇ, ਇੱਕ ਦੋ ਦਿਨ ਚਲਾਈ ਨਹੀਂ?
ਮੈਂ ਨਹੀਂ ਚਲਾਈ। ਮੈਂ ਮਠਾੜੂ ਚਲਾਈ ਏ।
ਕੀ ਚੀਜ਼ ਆ? ਕਿੱਥੇ ਵਿੱਚ ਫੀਡਰ ਦੇ? ਆਹ ਲੱਕੜਾਂ ਲੱਗੀਆਂ ਹੁੰਦੀਆਂ ਨੇ, ਪਤਾ ਨੀ ਕਿਉਂ ਲਾਉਂਦੇ ਆ।
ਉਹ ਇਹ ਪਹਿਲਾਂ ਜਿਹੜੇ ਮਾਡਲ ਆਉਂਦੇ, ਉਹਨਾਂ 'ਚ ਇਵੇਂ ਲੱਕੜ ਦੀ ਫੱਟੀ ਆਉਂਦੀ ਸੀ ਤੇ ਬਾਅਦ 'ਚ ਛਾਵਟ ਪਾਉਣੀ।
ਇਹ ਲੱਕੜ ਨੇ ਕਈ ਦਿਹਾੜੀ ਮਾਰ ਦਿੱਤੀ ਸੀ ਮਸ਼ੀਨ ਦੀ, ਹਾਂ, ਵਿੱਚ ਫਸ ਗਈ ਥ੍ਰੈਸ਼ਰ ਤੇ ਆ ਕੇ।
ਲੱਕੜ ਤੁਸੀਂ ਨਹੀਂ ਨਟ ਬੋਲਟ ਚੈੱਕ ਕਰੋਗੇ ਫਿਰ ਤਾਂ ਕੁਛ ਵੀ ਚੀਜ਼
ਨਹੀਂ, ਅਸੀਂ ਤਾਂ ਹੈ ਨਹੀਂ ਸੀ ਕੋਲ, ਬੰਦੇ ਅਣਜਾਣ ਹੀ ਹੁੰਦੇ ਨੇ ਸਾਡੇ ਨਾਲ ਜਿਹੜੇ ਹੁੰਦੇ ਆ ਨਾ।
ਜ਼ਰੂਰ ਜਿਹਨੇ ਮਸ਼ੀਨ ਇਹ ਫੱਟੀ ਹੱਥ ਚਲਾਉਣੀ ਨਾ, ਉਹਨੂੰ ਇਹ ਫੱਟੀਆਂ ਇੱਕ ਦੋ ਸਪੇਅਰ ਚਾਹੀਦੀਆਂ।
ਕਟਰ ਲੱਗਿਆ ਹੋਇਆ ਸੀ, ਪਤਾ ਲੱਗਦਾ ਨਹੀਂ ਸੀ ਫੱਟੀ।
ਵਿਚਾਲੇ ਲਈ ਉਹਨਾਂ ਨੇ ਫਸਾ ਦੁਪਹਿਰੇ ਕਣਕ ਦੇ ਸੀਜ਼ਨ 'ਚ।
ਬੈਗ ਥੋੜਾ ਜਿਹਾ ਗੇੜਦੇ ਸੀ, ਉਨੀ ਕੁ ਗਿਰ ਜਾਂਦੀ ਸੀ। ਅਗਾਂਹ ਜਾ ਕੇ ਫੱਟੀ ਫਿਰ
ਵੈਲਡਿੰਗ ਹੋ ਗਿਆ ਕਿਤੇ।
ਹਾਂ।
ਨਟ ਖੋਲ, ਨਟ ਨਾਲ ਤੇਲ ਔਖਾ ਹੋ ਜਾਂਦਾ।
ਖੋਲ ਤਾਂ ਲਵੇਗਾ।
ਇਹ ਨਾ ਚਾਬੀ ਪੈਂਦੀ ਆ।
ਹੌੜਾ ਦੇਈਏ।
ਧਿਆਨ ਨਾਲ, ਹੱਥ ਨਾਲ ਲਗਾ।
ਆਇਆ ਪੈਪ ਨੂੰ ਨਾ ਪਾ, ਪੈਪ ਕਾਹਦੇ ਵਾਲੀ ਆ, ਹਾਈਡ੍ਰੋਲਿਕ ਆ।
ਇਹ 19 ਨੰਬਰ ਨਟ ਹੈ।
ਆਪਾਂ ਕੋਈ ਚੀਜ਼ ਹੋ ਖਾਸ ਹੀ ਵਿਖਾਈਏ ਨਾ, ਕੱਲੇ ਆਪਾਂ ਬੰਦੇ ਥੋੜਾ ਵਿਖਾਈਏ ਨਾ। ਮੱਕੀ ਵਾਲੇ ਮਿਲਿਆ ਆਪਾਂ ਨੂੰ, ਆਪਾਂ ਉਵੇਂ ਤੁਹਾਨੂੰ ਦੇ ਦੇਣਾ। ਮੱਕੀ ਵਿੱਚ ਫਸੇ। ਕਿਹੜਾ? ਆਹੋ, ਪਹਿਲਾ ਨਹੀਂ, ਅਗਲਾ ਇੱਕ ਛੱਡ ਕੇ ਦੂਜਾ। ਹਾਂ, ਵਿਸ਼ਵਕਰਮਾ ਚੌਂਕ ਆਵੇਗਾ, ਉੱਥੋਂ ਮੁੜਨਾ ਤੁਸੀਂ। ਪਹਿਲਾਂ ਤਾਂ ਫਿਰ ਇੱਧਰ ਹੀ ਆ ਜਾਣਾ ਕੋਰ ਸਿੰਘ ਵਾਲੇ ਨੂੰ।
ਅਸੀਂ ਮੁੜ ਜਾਣਾ।
ਹਾਂ, ਉਹ ਤਾਂ ਫਿਰ ਇੱਥੇ ਹੀ ਆ ਜਾਣਾ ਆ ਕੇ। ਲੋਕਲ ਜਿਹਾ ਰਸਤਾ ਹੈ। ਇੱਥੋਂ 5 ਕਿਲੋਮੀਟਰ ਹੈਗਾ। ਇੱਕ ਪਹਿਲਾਂ ਆਊਗਾ, ਉਹ ਨਹੀਂ, ਉਸ ਅਗਲਾ ਜਿਹੜਾ ਚੌਂਕ ਆ, ਉੱਥੇ ਐਨ ਹੋ ਜਾਣਾ ਤੁਸੀਂ।
ਮਨੇ ਬਾਜ਼ਾਰ ਦੇ ਵਿੱਚ ਹੀ ਹੋਏ ਨਾ, ਬਾਜ਼ਾਰ।
ਵੇਖੀਂ ਵੀਰ ਥੱਲੇ।
ਦੁਕਾਨਾਂ।
ਉਹ ਅਗਲਾ ਪਰਲਾ ਚੌਂਕ ਹੀ ਪਿੰਡ।
ਜੇ ਤੁਸੀਂ ਵੱਡਾ ਰੋਡ ਹੀ ਲਾਉਣਾ, ਫਿਰ ਸਿੱਧਾ ਨਿਕਲ ਜਾ ਗੋਲੂ ਕਿਆ, ਗੋਲੂ ਕਿਆ ਤੋਂ ਇੱਧਰ ਨੂੰ।
ਵਿਸ਼ਵਕਰਮਾ ਚੌਂਕ ਯਾਰ, ਉੱਥੋਂ ਮੁੜ ਜਾਣਾ ਵਾ।
ਉਹ ਸਿੱਧਾ ਰਸਤਾ ਹੀ।
ਆ ਵੀ ਬਣਾ ਦੇ ਆਪਾਂ ਨੂੰ।
ਮੈਂ ਵੀਡੀਓ ਜ਼ਰੂਰੀ ਵਿਖਾਈ ਦੇਣਾ ਆ ਗਿਆ। ਅੱਧੇ ਕੁ ਲਪੇਟ ਲੈ।
ਕਰ ਸਟਾਰਟ ਵੀ ਹੁਣ।
ਸਟਾਰਟ ਕਰ ਯਾਰ ਤੂੰ। ਡੀਜ਼ਲ ਭਾਈ, ਡੀਜ਼ਲ ਪਾਇਆ?
ਪਾਤਾ ਹੈ। 10 ਲੀਟਰ ਪਾਇਆ, ਬਹੁਤ ਹੈ।
4 ਕਿਲੋਮੀਟਰ ਪੰਪ ਆ ਜਾਣਾ।
ਪਹੁੰਚ ਜਾਊ ਪੰਪ ਤੇ।
ਉਹ ਜਿੱਥੇ ਮਰਜ਼ੀ ਭਾਵੇਂ ਪਿੰਡ ਲੈ ਜਾਏ 10 ਲੀਟਰ ਨਾਲ। ਹੋਰ।
ਹੋਰ ਲੋਡ ਹੀ ਨਹੀਂ ਉਸਤਾਦ।
ਚੱਲ ਯਾਰ।
1 ਮਿੰਟ
ਚੁੱਕ ਕੇ ਤਾਂ ਭਾਂਡੇ ਉੱਥੇ ਰੱਖ ਆ। ਮੱਥਾ ਟੇਕਣਾ ਹੈ, ਮਸ਼ੀਨ ਨੂੰ ਜਾਂਦੀ ਹੈ, ਟੇਕ ਲਓ। ਮੱਥਾ ਟੇਕ ਮਾੜਾ ਜਿਹਾ। ਚੱਲ ਮੱਥਾ ਟੇਕ ਲੈ, ਹੁਣ ਮਸ਼ੀਨ ਚੱਲੀ ਏ, ਜਾਂਦੀ ਆ ਤਾਂ ਮੱਥਾ ਟੇਕ ਲੈ।
ਲਾਸਟ ਵਾਰ ਜੋੜਾ ਲੈਣ ਦੇ।
ਹੈਂ?
ਜੋੜਾ ਲੈਣ ਦੇ। ਨਾ ਚਲਾਈ ਨਾ ਕੀਤੀ ਐ, ਮੱਥਾ ਟੇਕੀ ਆ।
ਫੇਰ ਕੀ ਏ, ਮਸ਼ੀਨ ਤਾਂ ਘਰੋਂ ਹੀ ਚੱਲੀ ਏ। ਜਾ ਟੇਕ ਕੇ ਆ ਜਾ ਟੂਲ ਕੋਲੇ।
ਮੈਨੂੰ ਜੋੜਾ ਲੈਣ ਦੇ ਨਾ।
ਝੂਟਾ ਆਉਣੇ ਨੂੰ ਕਹਿਣਾ। ਉੱਥੇ ਕਰ ਲਈ ਜਾ ਚਲਾ ਕੇ, ਉੱਥੇ ਤੱਕ ਆ ਜੇ ਝੂਟਾ ਲੈਣਾ ਹੀ ਤਾਂ। ਉਹੀ ਬੰਦਾ ਜਾਊਗਾ ਚਲਾ ਕੇ। ਨਾਲੇ ਆ ਮੁੰਡਾ ਹੀ ਲਿਆ, ਇਹ ਨਹੀਂ ਚਲਾਉਂਦਾ। ਅੱਛਾ, ਨਾਲ ਰਹੂਗਾ। ਹਾਂ, ਗੁੱਲਾ ਦੇ ਇੱਕ ਨਾ। ਗੁੱਲਾ ਲਿਆ ਏ ਲੱਖੀ ਜਾ। ਉਹ ਗੁੱਲਾ ਲਿਆ ਕੇ ਦੇ ਆਏ। ਇਹ ਆਰਮੀ ਵਾਲੀ ਐਦਾਂ ਦਾ ਰੇਸ ਸਲੋ ਤੇ ਕੰਮ ਕਰੇਗਾ, ਰੇਸ ਕਰਨ ਦੀ ਲੋੜ ਹੀ ਨਹੀਂ।
ਚੱਲ, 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 ਚੱਲ। ਚੱਲ, ਚੱਲ।
ਖੜੀ ਰਹਿਣ ਦੇ ਭਾਵੇਂ।
ਆ ਪਿੰਨ ਦੇ ਦੇ ਯਾਰ ਥੱਲੇ ਗੁੱਲੇ ਦੀ।
ਦੇ ਦੇ ਪਿੰਨ ਪੁੰਨ।
ਹੈਗੀ ਕੋਈ ਤੇ ਤੇਰੇ।
ਆ ਮਾੜਾ ਕਰਿਓ ਯਾਰ ਖਾਲੀ, ਇਹ ਵੀ ਲੱਦ ਗਿਆ ਆਪਾਂ।
ਲੱਗੇ ਆ ਬੰਦੇ।
ਆ ਬੜਾ ਸੀ ਪਾਲਾ।
ਇਹਨੂੰ ਆਪਾਂ ਲਾਇਆ ਨਹੀਂ ਕਦੇ ਸੀਪਾ ਆਪਾਂ ਨੂੰ।
ਭਾਈ ਚੂਟਾ ਵੀ ਆਪਣੇ ਰੋਟੀ ਵਾਲਾ ਗਿਆ।
ਸਰੀਏ ਵਾਧੂ, ਸਰੀਏ ਵਾਧੂ, ਜਿੰਨੇ ਮਰਜ਼ੀ ਚੱਕ।
ਰਾਡ ਨਹੀਂ ਲੱਭਾ ਫਿਰ, ਰਾਡ ਤੇ ਦੇ ਦਿਓ ਯਾਰ।
ਜੈਕ ਹੈਗਾ?
ਜੈਕ।
ਜੈਕ।
ਆਹ ਯਾਰ ਰੱਸੀ ਹੈਗੀ ਏ, ਪਾਉਣਾ।
ਕਿਵੇਂ?
ਨੂੰ ਪਾ ਲਓ।
ਟੂਲ ਕਿੱਟ ਦੇ ਨਾਲ ਇੱਥੇ ਉੱਚੀ ਹੋਣੀ ਹੈ ਚਾਬੀਆਂ ਚੁਬੀਆਂ। ਹੈਗੀ ਕੋਈ ਟੂਲ ਕਿੱਟ?
ਯਾਰ ਉਹ ਰੱਖ ਲਈ ਉੱਤੇ।
ਨੇ ਬੇਲੀਆਂ ਨੇ ਜਿਹੜੀਆਂ।
ਆ ਦੇਖ, ਇਹਦੇ ਨਾਲ ਲਾਹੁਣਾ ਬਹੁਤ ਕੁਛ ਹੈਗਾ ਸੀ, ਅਸੀਂ ਕੁਛ ਵੀ ਨਹੀਂ ਲਾਇਆ। ਟੂਲ ਆਇਆ ਤੇ ਉਵੇਂ ਦੇ ਤਾ, ਬੈਟਰੀਆਂ ਨਵੀਆਂ ਨਵੀਆਂ ਦੇ ਤੀਆਂ। ਜਿਹੜਾ ਸਮਾਨ ਇਹਦੇ ਨਾਲ ਆਇਆ ਨਾ, ਉਹ ਕੱਲਾ ਆਪਾਂ ਲਾਇਆ, ਲਾ ਲਿਆ। ਆਹ ਨਹੀਂ ਲਾਏ ਸੀ ਸਪੀਕਰ, ਲਾ ਕੇ ਦਿੱਤੇ ਆ ਤੁਹਾਨੂੰ, ਉਹ ਹਰਨ ਚੱਲਣ ਵਾਲੇ, ਇਹ ਨਹੀਂ ਗਏ ਨਾਲ, ਆਹ ਕੱਲੇ ਦੂਜੇ ਗਏ ਉੱਪਰ ਵਾਲੇ।
ਇਹਨਾਂ ਦੇ ਨਾਲ ਹੈ ਨਹੀਂਗਾ।
ਹੈਂ? ਕੌਣ ਨਹੀਂ ਗਾ?
ਪੈ ਫੜ ਕੇ ਨੀ ਮੂੰਹ ਤੇ ਪਾ।
ਮੱਥਾ ਟੇਕੋ ਇਹ ਮਸ਼ੀਨ ਨੂੰ ਜਾਂਦੀ ਵਾਰ। ਉਹ ਸੁੱਖਾ, ਮੱਥਾ ਟੇਕ ਲਓ ਵੀ ਕਰਮਾਂ ਵਾਲੀਏ ਸੁੱਖ ਦੇਈਂ।
ਗੱਡੀ 'ਚ ਰੱਖਣਾ।
ਟੂਲ ਲੱਗਣਾ, ਤਾਰਾਂ ਪਾਉਣੀਆਂ ਪੈਣੀਆਂ।
ਚਲ ਕੋਈ ਨਾ।
ਲੋਹਾ ਬੜਾ ਵਿੱਚ ਸੰਭਾਲੀ ਖੜੇ ਨੇ। ਇਹ ਇੱਕ ਟਰਾਲੀ ਭਰ ਕੇ ਪਹਿਲੇ ਵੇਚ ਕੇ ਆਈਏ, ਰੁਲਦਾ ਫਿਰਦਾ ਕਿੱਧਰ ਕਿੱਧਰ। ਇਹ ਗੱਲ ਹੈ ਨਾ।
ਆ ਫੜੀਂ ਯਾਰ ਮਾੜੀ ਉੱਥੋਂ।
ਇਸ ਤਰ੍ਹਾਂ ਬੇਲੀ ਬਹੁਤ ਸੰਭਾਲ ਕਰਦਾ ਨਾ। ਗੋਰੀ ਵਾਲੇ ਹਾਲ ਦੇ। ਬਸ ਠੀਕ ਹੈ। ਆ ਲੈ ਵੀ।
ਫਿਰ ਰੱਖਾ ਤੇ ਥ੍ਰੈਸ਼ਰ ਕੱਢ ਲਈਏ।
ਗੁੜਕ ਨੂੰ।
ਉਹ ਤਾਂ ਫਿਰ ਕਰ ਲੈਂਦੇ।
ਲੱਭ ਗਈ ਰਾਡ, ਲੱਭ ਗਈ ਵੀ ਤੁਹਾਡੀ।
ਮਸ਼ੀਨ ਤੇ ਲਿਆ, ਫੜਾ ਇੱਧਰ।
ਇਹੀ ਆਈ ਤੇ ਇਹੀ ਆਪਾਂ ਦੇ ਤੀ ਤੁਹਾਨੂੰ।
ਰੱਸਾ ਦੇ ਯਾਰ।
ਕਿਹੜੇ?
ਨਹੀਂ ਨਿਕਲਦੇ।
ਉਹ ਲਾ ਦੇ, ਇੱਥੇ ਕੋਈ ਡੱਬੇ ਹੀ ਪਈਆਂ ਹੋਣੀਆਂ ਨੇ।
ਯਾਰ, ਦੂਜੇ ਲੱਭੇ ਨੇ ਜਿਹੜੇ ਪੰਪ ਵਾਲੇ ਨਹੀਂ ਹੁੰਦੇ ਲੰਮੇ ਨਾੜ।
ਆਹੋ।
12 ਦੇ ਹੀ ਆ।
ਪਾ ਦੇ ਕੋਈ। ਡੱਬਾ ਇੱਕ ਦੇ ਤਾ ਤੁਹਾਨੂੰ, ਨਟਾਂ ਦੇ ਦੇ ਤਾ ਨਾਲ।
ਇਹਦੇ ਵਿੱਚੋਂ ਨਾਬਾਂ ਮੋਟੀਆਂ ਵੀਰੇ?
ਹਾਂ।
ਦੂਜੀਆਂ ਸ਼ਾਫਟ।
ਹਾਂ, ਹਾਂ।
ਮੂਹਰੇ ਤਾਂ 9 ਨੰਬਰ ਹੀ ਆ।
ਵਿੱਚੋਂ 11। ਇਹ 11 ਤੋਂ 11 ਨਹੀਂ ਹੁੰਦੀ, 10 ਕੁ ਹੁੰਦੀ ਹੁੰਦੀ ਵਿੱਚੋਂ।
ਅੱਛਾ।
ਇਹ ਸਿੱਧਾ ਆ ਰੱਖੀਏ।
ਲਿਆ ਲਓ ਸਿੱਧਾ ਹੀ ਕਿ।
ਸਿੱਧਾ ਹੀ ਚਕੀਨਾ ਹੈ, ਇਹ ਫੜੋ ਸਾਰੇ।
ਚਲੋ, ਇੰਨਾ ਤੇ ਵਜ਼ਨ ਨਹੀਂ ਨਿਕਾ, ਝੋਨੇ ਵਾਲਾ ਭਾਰਾ ਹੁੰਦਾ। ਹਾਂ।
ਕੀ ਚੱਕਰ ਹੁੰਦਾ, ਅੱਜ ਕੱਲ੍ਹ ਫੋਨਾਂ ਪਤਾ ਲੱਗ ਜਾਂਦਾ, ਅਗਲੇ ਚਾਰ ਬੰਦੇ ਤੁਸੀਂ ਬਾਹਰ ਬੈਠੇ ਆ, ਠੀਕ ਹੈ ਨਾ, ਤੇ ਸਾਨੂੰ ਉੱਥੇ ਕਹਿਣਾ ਪਤਾ ਨਹੀਂ ਕਿੰਨੇ ਕੁ ਝੋਲੇ ਭਰ ਕੇ ਵੰਡੀ ਜਾਂਦੇ ਆ। ਸਾਡੇ ਪਿੰਡ ਵਾਲਿਆਂ ਨਹੀਂ ਹੋਣਾ ਇਸ ਗੱਲ ਨਾਲ ਸਹਿਮਤ। ਸਹੀ ਗੱਲ ਹੈ ਨਾ ਜੀ? ਪਰਦਾ ਚੀਜ਼ ਪਰਦਾ ਹੀ ਹੁੰਦੀ। ਬਾਕੀ ਚਲੋ ਕਿੱਦਾਂ ਮਰਜ਼ੀ ਕੋਈ ਅਪਲੋਡ ਕਰੋ, ਇਹੋ ਜਿਹੀ ਚੀਜ਼ ਹਮੇਸ਼ਾ ਲੁਕੋ ਕੇ ਰੱਖੋ।
ਸਾਰੀ ਲਾ ਦਿਓ। ਇਹ ਜਿਹੜੀ ਲਾਹੁਣੀ ਨਾਲ ਇਹਨੂੰ ਉੱਤੇ ਲਾ ਦੇਣਾ।
ਆ ਚੈੱਕ ਕਰਾਇਆ, ਇਹ ਤਾਂ ਮੇਰਾ ਹੋ ਗਿਆ ਯਾਰ। ਇਹਦੇ ਵਿੱਚ ਹੋਊਗਾ ਆਧਾਰ ਕਾਰਡ। ਉਹਦਾ ਮੈਂ ਨਾ ਤੁਹਾਨੂੰ ਫੋਟੋ ਸੈਂਡ ਕਰਦਾ ਉਹਦੀ ਮੈਂ, ਠੀਕ ਹੈ?
ਆਧਾਰ ਕਾਰਡ ਹੈ ਨਹੀਂ ਸੀ ਉਹ।
ਚਲ ਕੋਈ ਨਹੀਂ, ਫੋਟੋ ਸੈਂਡ ਕਰ।
ਐਫੀਡੇਵਿਟ ਅਸੀਂ ਨਹੀਂ ਕਰਵਾਇਆ।
ਚਲ ਫੋਟੋ ਸੈਂਡ ਕਰ ਦੀ ਉਹਦਾ।
ਨਹੀਂ, ਉਹਦੇ ਇਦਾਂ ਨਾ ਉਹਦੇ ਸਾਈਨ ਵੀ ਉੱਤੇ ਹੋਏ ਹੋਣਗੇ ਜੇ ਉਹ ਤੁਹਾਡੇ ਕੋਲ ਪਿਆ ਤੇ।
ਉਹ ਯਾਰ ਹੋਏਗਾ ਯਾਰ, ਉਹਦਾ ਆਧਾਰ ਕਾਰਡ ਹੈ।
ਅਸਲ ਤਾਂ ਹੈਗਾ ਰੀਜਨਲ ਹੀ ਸਾਈਨ ਜਿੱਥੇ ਹੋਏ ਹੋਣ। ਉਦਣ ਵੀ ਆ ਇਕੱਲਾ ਹੀ ਵਿਖਾਇਆ ਤੁਸੀਂ।
ਇਹ ਕਿਹਦਾ ਵਾ?
ਇਹ ਤਾਂ ਮੇਰਾ।
ਇਹ ਇਹਨਾਂ ਦਾ ਹੀ ਆ।
ਰਘੂ ਕਾਟ ਲਈ।
ਉਹ ਕੱਢੀ ਫਿਰ ਉਹਦਾ ਮੈਂ ਆਧਾਰ ਕਾਰਡ ਤਾਂ।
ਠੀਕ ਹੈ।
ਚੱਲੀਏ।
ਚਲੋ।
ਹੋਰ।
ਇੱਕ ਮਿੰਟ, ਮੈਂ ਤੁਹਾਨੂੰ ਵੇਖਣਾ ਉੱਥੇ ਆਧਾਰ ਕਾਰਡ ਦੇਣਾ, ਬੈਠੋ ਇੱਕ ਮਿੰਟ।